ਵਾਹਿਗੁਰੂ ਜੀ ਕਾ ਖਾਲਸਾ, waheguruji ਕੀ ਫਤਿਹ। janamsakhi ਸ੍ਰਗੁਰੂਗੋਬਿੰਦਸਿੰਘਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਸਾਖੀ ਨਾਵੀਂ। ਬਹਾਦਰ ਸ਼ਾਹ ਨੇ ਸਤਿਗੁਰੂ ਜੀ ਦਾ ਉਪਦੇਸ਼ ਸਰਵਣ ਕਰਨਾ। ਬਹਾਦਰ ਸ਼ਾਹ ਸਤਿਗੁਰੂ ਜੀ ਨੂੰ ਮਿਲਣ ਵਾਸਤੇ ਮੋਤੀ ਬਾਗ ਵਿੱਚ ਆਇਆ। ਉਸ ਵੇਲੇ ਦੀਵਾਨ ਲੱਗਾ ਹੋਇਆ ਸੀ। ਸਤਿਗੁਰੂ ਜੀ ਬੈਠੇ ਹੋਏ ਉਪਦੇਸ਼ ਕਰ ਰਹੇ ਸਨ। ਉਸ ਵੇਲੇ ਉਪਦੇਸ਼ ਦਾ ਪ੍ਰਕਰਨ ਚੱਲ ਰਿਹਾ ਸੀ ਕਿ ਭਵਿੱਖਤ ਵਿੱਚ ਕੀ ਹੋਵੇਗਾ, ਕਲਯੁਗ ਦੇ ਜੀਵ ਕੈਸੇ ਹੋਣਗੇ, ਕੀ ਕੀ ਕਰਮ ਕਰਿਆ ਕਰਨਗੇ, ਸਮੇਂ ਕੈਸੇ ਆਉਣਗੇ ਆਦਿਕ। ਉਸ ਸਮੇਂ ਇਹਨਾਂ ਸਵਾਲਾਂ ਦਾ ਜਵਾਬ ਸਤਿਗੁਰੂ ਜੀ ਨੇ ਆਪਣੇ ਲਿਖੇ ਗ੍ਰੰਥ ਨੇਹ ਕਲੰਕੀ ਦੀ ਕਵਿਤਾ ਪੜ੍ਹ ਕੇ ਸੁਣਾਈ ਜਾਂਦੇ ਸਨ। ਬਾਦਸ਼ਾਹ ਨਮਸਕਾਰ ਕਰਕੇ ਦੀਵਾਨ ਵਿੱਚ ਬੈਠ ਗਿਆ। ਉਹਦੇ ਵਜ਼ੀਰ ਸਲਾਹਕਾਰ ਵੀ ਬੈਠ ਗਏ। ਭਾਈ ਨੰਦ ਲਾਲ ਵੀ ਦੀਵਾਨ ਵਿੱਚ ਆ ਬੈਠਾ ਸੀ। ਸਾਹਿਬ ਦੱਸ ਰਹੇ ਸਨ, ਹੇ ਗੁਰਮੁਖ ਜਨੋ, ਸਮਾਂ ਐਸਾ ਆ ਗਿਆ ਹੈ ਜਦੋਂ ਸੁਤਾ ਪਿਤਾ ਤਨ ਰਮਤ ਨਿਸੰਕਾ, ਭਗਨੀ ਪਰਤ ਪਰਾਤ ਕਹਿ ਅੰਕਾ, ਭਰਾਤ ਬਹਿਨ ਤਨ ਕਰਤ ਬਿਹਾਰਾ, ਇਸਤਰੀ ਤਜੀ ਸਗਲ ਸੰਸਾਰਾ, ਸੰਕਰ ਬਰਨ ਪ੍ਰਜਾ ਸਭ ਹੋਈ, ਏਕ ਗਿਆਤ ਕੋ ਰਹਾ ਨ ਕੋਈ, ਅਤ ਵਿਭਚਾਰ ਫਸੀ ਬਰ ਨਾਰੀ, ਧਰਮ ਰੀਤ ਕੀ ਪ੍ਰੀਤ ਬਿਸਾਰੀ। ਹੇ ਭਾਈ, ਸਾਰੀਆਂ ਸ਼ਰਮਾਂ ਦੂਰ ਕਰਕੇ ਧੀ ਪਿਤਾ ਨਾਲ ਭੋਗ ਕਰੇਗੀ। ਭੈਣ ਤੇ ਭਰਾ ਇੱਕ ਦੂਜੇ ਨੂੰ ਘੁੱਟ-ਘੁੱਟ ਕੇ ਮਿਲਣਗੇ। ਵਾਸ਼ਨਾ ਦੇ ਸ਼ਿਕਾਰ ਹੋ ਕੇ ਮੰਦੇ ਕਰਮ ਕਰਨਗੇ। ਵਿਆਹੀਆਂ ਹੋਈਆਂ ਰੁਲਦੀਆਂ ਫਿਰਨਗੀਆਂ। ਸਾਰਾ ਜਗਤ ਮਿਲ ਗੋਭਾ ਹੋ ਜਾਵੇਗਾ। ਆਪਣਾ ਗੋਤ ਜਾਤ ਵਰਨ ਤਿਆਗ ਕੇ ਸਭ ਥਾਂ ਸ਼ੰਕਰ ਵਰਨ ਹੋ ਜਾਵੇਗਾ। ਉੱਚੀ ਕੁਲ ਵਾਲੀਆਂ ਇਸਤਰੀਆਂ ਦੁਰਾਚਾਰੀ ਕਰਮ ਕਰਦੀਆਂ ਹੋਈਆਂ ਵੀ ਉੱਚੀਆਂ ਅਖਵਾਉਣਗੀਆਂ। ਧਰਮ ਤੇ ਨੇਕ ਕਰਮ ਦੀ ਮਰਿਆਦਾ ਭੁੱਲ ਜਾਵੇਗੀ। ਕਰ ਕਰ ਝੂਠ ਅਮੱਸਿਆ ਪਈ, ਸਾਚ ਕਲਾ ਸੱਸ ਕੀ ਦੂਰ ਗਈ। ਜਹ ਤਹ ਹੋਣ ਲਗੇ ਉਤਪਾਤਾ, ਭੋਗਤ ਪੂਤ ਸੇਜ ਚੜ੍ਹ ਮਾਤਾ। ਝੂਠਤ ਸਾਚ ਨ ਕਤਹੂੰ ਪਾਇਆ, ਟੂਟਤ ਸਾਚ ਨ ਕਤਹੂੰ ਪਾਇਆ, ਝੂਠ ਹੀ ਸੰਗ ਸਭੇ ਚਿਤ ਲਾਇਆ। ਭਿੰਨ ਭਿੰਨ ਗ੍ਰਹਿ ਗ੍ਰਹਿ ਮਤ ਹੋਈ, ਸਾਸਤਰ ਸਿਮਰਤ ਛੁਐ ਨ ਕੋਈ। ਹਿੰਦਵ ਕੋਈ ਨ ਤੁਰਕ ਰਹਿ, ਭਿੰਨ ਭਿੰਨ ਘਰ ਘਰ ਮਤ ਕਹਿ। ਏਕ ਏਕ ਕੇ ਪੰਥ ਨ ਚਲਹਿ, ਏਕ ਏਕ ਕੀ ਬਾਤ ਉਥਲਹਿ। ਹਰ ਇੱਕ ਵਿੱਚ ਮੱਸਿਆ ਦੀ ਰਾਤ ਵਰਗੇ ਹਨੇਰੇ ਵਾਂਗ ਝੂਠ ਛਾ ਜਾਵੇਗਾ। ਸੱਚ ਦਾ ਚੰਦਰਮਾ ਕਿਤੇ ਨਜ਼ਰ ਨਹੀਂ ਆਵੇਗਾ। ਸੱਚ ਦਾ ਅੰਤ ਹੋਵੇਗਾ ਤੇ ਝੂਠ ਦਾ ਪ੍ਰਕਾਸ਼। ਉਸ ਵੇਲੇ ਭਿਆਨਕ ਹਨੇਰੀਆਂ ਤੇ ਝੱਖੜ ਆਉਣਗੇ। ਐਸਾ ਸਮਾਂ ਆਵੇਗਾ ਕਿ ਮਾਤਾ ਦੀ ਸੇਜ ਉੱਤੇ ਪੁੱਤਰ ਰੰਗ ਰਲੀਆਂ ਮਾਣੇਗਾ। ਕੋਈ ਨਿੰਦ ਵਿਚਾਰ ਨਹੀਂ ਹੋਵੇਗੀ। ਇਖਲਾਕ ਦਾ ਅੰਤ ਹੋ ਜਾਵੇਗਾ। ਲੋਕ ਸੱਚ ਨੂੰ ਲੱਭਣ ਵਾਸਤੇ ਤੁਰਨਗੇ। ਸੱਚ ਕਿਤੇ ਲੱਭਿਆਂ ਵੀ ਹੱਥ ਨਹੀਂ ਆਵੇਗਾ। ਐਸਾ ਉਪੱਤਰ ਹੋਵੇਗਾ ਕਿਉਂਕਿ ਹਰ ਪਾਸੇ ਝੂਠ ਤੇ ਠੱਗੀ ਨਾਲ ਪ੍ਰੀਤ ਹੋਵੇਗੀ। ਹਰ ਘਰ ਤੇ ਹਰ ਟੱਬਰ ਵਿੱਚ ਆਪਣਾ ਮਤ ਹੋਵੇਗਾ। ਲੋਕ ਧਰਮ ਵੀ ਨਹੀਂ ਰਹਿਣਗੇ।
ਪ੍ਰਾਚੀਨ ਵੇਦ ਤੇ ਸ਼ਾਸਤਰਾਂ ਦੀ ਮਹਾਨਤਾ ਉੱਡ ਜਾਵੇਗੀ। ਪੂਜਾ ਪਾਠ ਨਾ ਕੋਈ ਕਰੇਗਾ, ਨਾ ਕੋਈ ਹਿੰਦੂ ਤੇ ਨਾ ਕੋਈ ਮੁਸਲਮਾਨ ਰਹਿਣਗੇ। ਹਰ ਇੱਕ ਵੱਖਰੇ ਰਾਹ ਤੁਰੇਗਾ, ਇੱਕ ਬਚਨ ਆਖੇਗਾ ਤੇ ਦੂਸਰਾ ਉਸ ਦਾ ਝੂਠ ਸਿੱਧ ਕਰੇਗਾ। ਇਸ ਉਲਟਾ ਪੁਲਟੀ ਦਾ ਫਲ ਬਹੁਤ ਮਹਿੰਗਾ ਭੁਗਤਣਾ ਪਵੇਗਾ। ਪਾਰਾ ਕ੍ਰਿਤ ਤਰਾ ਸਭ ਹੋ ਹੈ, ਧਰਮ ਕਰਮ ਪਰ ਚਲੇ ਨਾ ਕੋ ਹੈ। ਕਰ ਕਰ ਔਰ ਔਰ ਮਤ ਹੋਈ, ਏਕ ਧਰਮ ਪਰ ਚੱਲੇ ਨਾ ਕੋਈ। ਚੌਪਈ। ਸੰਕਰ ਬਰਨ ਪ੍ਰਜਾ ਸਭ ਹੋਈ, ਛਤਰੀ ਜਗਤ ਨ ਦੇਖਿਐ ਕੋਈ। ਏਕ ਏਕ ਐਸੇ ਮਤ ਕਹਿ ਹੈ, ਜਾਤੇ ਪ੍ਰਾਪਤ ਸੁਦਰਤਾ ਹਵੈ ਹੈ। ਹਿੰਦੂ ਤੁਰਕ ਮਤ ਦੁਹੂ ਪ੍ਰਹਰ ਕਰ, ਚੱਲ ਹੈ ਭਿੰਨ ਭਿੰਨ ਮਤ ਕਰ ਕਰ। ਏਕ ਏਕ ਕੇ ਮੰਤਰ ਨ ਗਹਿ ਹੈ, ਏਕ ਏਕ ਕੇ ਸੰਗ ਨ ਰਹਿ ਹੈ। ਆਪ ਆਪ ਪਾਰ ਬ੍ਰਹਮ ਕਹੈ ਹੈ, ਨੀਚ ਊਚ ਕਹਿ ਸੀਸ ਨ ਨੈ ਹੈ। ਏਕ ਏਕ ਮਤ ਇਕ ਇਕ ਤਾਮਾ, ਕਰ ਕਰ ਹੋਏ ਬੈਠ ਹੈ ਰਾਮਾ। ਸਾਰਿਆਂ ਦਾ ਧਰਮ ਕਰਮ ਇੱਕ ਸਮਾਨ ਹੋ ਜਾਵੇਗਾ। ਕੋਈ ਛਤਰੀ ਜਾਂ ਬ੍ਰਾਹਮਣ ਨਹੀਂ ਲੱਭੇਗਾ। ਸਾਰੇ ਨੀਚ ਜਾਤੀਆਂ ਵਾਂਗ ਕਰਨਗੇ। ਹਿੰਦੂ ਤੇ ਤੁਰਕ ਦੋਵੇਂ ਆਪਣੇ ਧਰਮ ਛੱਡ ਕੇ ਤੀਸਰੇ ਪਾਸੇ, ਈਸਾਈ ਜਾਂ ਹੋਰ ਪਾਸੇ ਹੋ ਜਾਣਗੇ। ਹਰ ਕੋਈ ਹਰਨਾਕਸ਼ ਤੇ ਰਾਵਣ ਵਾਂਗ ਆਪਣੇ ਆਪ ਨੂੰ ਰੱਬ ਅਖਵਾਏਗਾ। ਹਰ ਘਰ ਤੇ ਸ਼ਹਿਰ ਵਿੱਚ ਧਰਮਾਂ ਤੇ ਮਤਾਂ ਦੀ ਆਪੋ ਤਾਪ ਪਵੇਗੀ। ਸਾਰੇ ਰਾਮਾ ਅਵਤਾਰ ਹੋਣਗੇ, ਸਾਰੇ ਖੁਦਾ ਤੇ ਰਾਮ ਅਖਵਾਉਣਗੇ। ਪੁਰਾਣੀਆਂ ਪੁਸਤਕਾਂ ਦੀ ਕਦਰ ਨਹੀਂ ਹੋਵੇਗੀ। ਪੜ੍ਹੈ ਕੋਈ ਨਾ ਭੂਲ ਪੁਰਾਨਾ, ਕੋਊ ਨਾ ਪਕਰ ਹੈ ਪਾਠ ਕੁਰਾਨਾ। ਵੇਦ ਕਤੇਬ ਜਵਨ ਕਰ ਲੈ ਹੈ, ਤਾਕੈ ਗੋਬ ਰਾਗਨ ਮੋਹ ਦੈ ਹੈ। ਚਲੀ ਪਾਪ ਕੀ ਜਗਤ ਕਹਾਣੀ, ਪਾਜਾ ਧਰਮ ਛਾੜ ਰਾਜਧਾਨੀ। ਭਿੰਨ ਭਿੰਨ ਕਰ ਕਰ ਮਤ ਚਲਾ, ਯਾਤੇ ਧਰਮ ਪਰਮ ਉੱਡ ਟਲਾ। ਸੂਦਰ ਤਾਮ ਬਸ ਹੈ ਬ੍ਰਹਮਣੀ, ਬਈਸ ਨਾਰ ਹੋਏ ਹੈ ਛਤਰਨੀ। ਬਸ ਹੈ ਛਤਰ ਤਾਮ ਬੇਸਾਨੀ, ਬ੍ਰਾਹਮਣ ਗ੍ਰਹਿ ਇਸਤਰੀ ਸੂਦਰਾਨੀ। ਸਤਿਗੁਰੂ ਜੀ ਫਰਮਾਉਂਦੇ ਹਨ, ਹੇ ਭਗਤ ਜਨੋ, ਸੱਚ ਜਾਣੋ, ਕਲਯੁਗ ਦਾ ਐਸਾ ਉਲਟਾ ਪ੍ਰਭਾਵ ਹੋਵੇਗਾ ਕਿ ਸਾਰੀਆਂ ਰੀਤੀਆਂ ਪੁੱਠੀਆਂ ਹੋਣ ਲੱਗ ਪੈਣਗੀਆਂ। ਬ੍ਰਾਹਮਣ ਕੁਲ ਦੀਆਂ ਨਾਰੀਆਂ ਨੀਵੀਂ ਜਾਤ ਵਾਲਿਆਂ ਦੇ ਵਸਣਗੀਆਂ ਤੇ ਨੀਵੀਂ ਜਾਤ ਦੀਆਂ ਉੱਚੇ ਘਰ ਵਸਣਗੀਆਂ। ਪਿਆਰ ਦੇ ਨਾਮ ਤੇ ਕੁਲ ਨਾਸ ਕਰਨਗੇ। ਐਸੀ ਹਾਲਤ ਹੋਵੇਗੀ। ਇਸ ਤਰ੍ਹਾਂ ਸਤਿਗੁਰੂ ਜੀ ਉਪਦੇਸ਼ ਕਰਦੇ ਰਹੇ। ਭਵਿੱਖਤ ਦੀਆਂ ਗੱਲਾਂ ਸੁਣ ਕੇ ਬਾਦਸ਼ਾਹ ਬਹੁਤ ਪ੍ਰਸੰਨ ਹੋਇਆ। ਉਸ ਦੇ ਮਨ ਫੁਰਨਾ ਫੁਰਿਆ ਕਿ ਚੰਗਾ ਹੋਵੇ ਜੇ ਸਤਿਗੁਰੂ ਜੀ ਮੇਰੇ ਬਾਰੇ ਕੁਝ ਭਵਿੱਖਤ ਦੀਆਂ ਗੱਲਾਂ ਦੱਸ ਦੇਣ। ਇਹ ਕਿਸੇ ਇਕੱਲਤਾ ਵਿੱਚ ਮੈਂ ਸਤਿਗੁਰੂ ਜੀ ਨੂੰ ਪੁੱਛਾਂਗਾ। ਜਦੋਂ ਗੁਰੂ ਜੀ ਉਪਦੇਸ਼ ਕਰ ਚੁੱਕੇ ਤਾਂ ਬਹਾਦਰ ਸ਼ਾਹ ਬਾਦਸ਼ਾਹ ਨੇ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ, ਮੇਰੀ ਅੱਜ ਇੱਛਾ ਹੈ ਕਿ ਜਮਨਾ ਦੀ ਸੈਰ ਕੀਤੀ ਜਾਵੇ। ਜਮਨਾ ਨਦੀ ਉੱਤੇ ਬੇੜੀ ਤਾਰ ਕੇ ਆਨੰਦ ਲਿਆ ਜਾਵੇ, ਨਾਲੇ ਮੱਛੀ ਦਾ ਸ਼ਿਕਾਰ ਹੋਵੇਗਾ। ਮੱਛੀ ਦੇ ਸ਼ਿਕਾਰ ਵਿੱਚ ਬਹੁਤ ਆਨੰਦ ਆਵੇਗਾ। ਇਹ ਸੁਣ ਕੇ ਸਾਹਿਬਾਂ ਨੇ ਉੱਤਰ ਦਿੱਤਾ, ਬਹੁਤ ਚੰਗੀ ਗੱਲ, ਚਲੋ ਅੱਜ ਜਮਨਾ ਦੀ ਸੈਰ ਕਰ ਲੈਂਦੇ ਹਾਂ।
ਪ੍ਰਸ਼ਾਦ ਛਕਣ ਤੋਂ ਪਿੱਛੋਂ ਸਤਿਗੁਰੂ ਜੀ ਬਹਾਦਰ ਸ਼ਾਹ ਦੇ ਨਾਲ ਜਮਨਾ ਵੱਲ ਚਲੇ ਗਏ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।